ਥਾਣਾ ਧਾਰੀਵਾਲ ਦੀ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ। ਨਜ਼ਦੀਕੀ ਪਿੰਡ ਜੱਫਰਵਾਲ ਦੇ ਇੱਕ ਡੇਰੇ ਵਿੱਚ ਪੁਲਿਸ ਨੇ ਕੀਤੀ ਰੇਡ। ਪੁਲਿਸ ਦੇ ਉੱਡੇ ਹੋਸ਼। ਮਾਤਰਾ ਵਿੱਚ ਦੇਸੀ ਲਾਹਣ ਅਤੇ ਸ਼ਰਾਬ ਕੀਤੀ ਬਰਾਮਦ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Nabhatv। ਗੱਲ ਕਰਦੇ ਹਾਂ, ਜਦੋਂ ਥਾਣਾ ਧਾਰੀਵਾਲ ਦੀ ਪੁਲਿਸ ਨੇ ਨਜ਼ਦੀਕੀ ਪਿੰਡ ਜੱਫਰਵਾਲ ਦੇ ਇੱਕ ਡੇਰੇ ਵਿੱਚ ਰੇਡ ਕੀਤੀ ਤਾਂ ਪੁਲਿਸ ਦੇ ਹੋਸ਼ ਉੱਡ ਗਏ। ਪੁਲਿਸ ਨੇ ਵੱਡੀ ਮਾਤਰਾ ਵਿੱਚ ਦੇਸੀ ਲਾਹਣ ਅਤੇ ਸ਼ਰਾਬ ਬਰਾਮਦ ਕੀਤੀ। ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਐਸਐਚਓ ਥਾਣਾ ਧਾਰੀਵਾਲ ਇੰਸਪੈਕਟਰ ਮੈਡਮ ਬਲਜੀਤ ਕੌਰ ਨੇ ਕਿਹਾ ਕਿ ਉਨ੍ਹਾਂ ਨੂੰ ਮੁਖਬਰੀ ਤੋਂ ਜਾਣਕਾਰੀ ਮਿਲੀ ਸੀ ਕਿ ਜਸਵੀਰ ਸਿੰਘ ਨਾਮਕ ਨੌਜਵਾਨ ਵੱਡੇ ਪੱਧਰ ਤੇ ਦੇਸੀ ਸ਼ਰਾਬ ਦਾ ਕਾਰੋਬਾਰ ਚਲਾ ਰਿਹਾ ਹੈ, ਜਿਸ ਤੇ ਅੱਜ ਜਦੋਂ ਉਨ੍ਹਾਂ ਨੇ ਪੁਲਿਸ ਫੋਰਸ ਅਤੇ ਐਕਸਾਈਜ਼ ਵਿਭਾਗ ਦੇ ਨਾਲ ਰੇਡ ਕੀਤੀ ਤਾਂ 4.5 ਲੀਟਰ ਲਾਹਣ ਅਤੇ ਇੱਕ ਕੈਨ ਸ਼ਰਾਬ ਦਾ ਬਰਾਮਦ ਕੀਤਾ। ਦੋਸ਼ੀ ਮੌਕੇ ਤੋਂ ਹੀ ਫਰਾਰ ਹੋ ਗਿਆ। ਐਸਐਚਓ ਥਾਣਾ ਧਾਰੀਵਾਲ ਨੇ ਕਿਹਾ ਕਿ ਉਨ੍ਹਾਂ ਵੱਲੋਂ ਜਲੰਧਰ ਵਿੱਚ ਹੀ ਮੁਲਜ਼ਮ ਨੂੰ ਕਾਬੂ ਕਰ ਲਿਆ ਜਾਵੇਗਾ। ਉੱਥੇ ਹੀ ਗੱਲਬਾਤ ਦੌਰਾਨ ਉਨ੍ਹਾਂ ਨੇ ਕਿਹਾ ਕਿ ਭਵਿੱਖ ਵਿੱਚ ਵੀ ਨਸ਼ਿਆਂ ਦੇ ਖਿਲਾਫ ਮਾਨਯੋਗ ਐਸਐਸਪੀ ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ਾਂ ਤੇ ਵੱਡੀ ਮੁਹਿੰਮ ਚਲਾਈ ਜਾਵੇਗੀ।
ਸਾਨੂੰ ਪਿੰਡ ਜੱਫਰਵਾਲ ਤੋਂ ਅਸੀਂ ਅੱਜ ਰੇਡ ਕੀਤਾ ਜਸਬੀਰ ਸਿੰਘ ਦੇ ਘਰੇ, ਜਿੱਥੇ ਸਾਨੂੰ 450 ਲੀਟਰ ਦੇ ਕਰੀਬ ਲਾਹਣ ਤੇ ਇੱਕ ਕੈਨ ਸ਼ਰਾਬ ਦਾ ਜਿਹੜਾ ਸਾਨੂੰ ਬਰਾਮਦ ਹੋਇਆ। ਇਹ ਪਹਿਲੇ ਵੀ ਇਹਦੇ ਤੇ ਪਰਚੇ, ਲੇਕਿਨ ਐਕਸਾਈਜ਼ ਵਗੈਰਾ ਦਾ ਕੋਈ ਨਹੀਂ ਹੈਗਾ, ਪਹਿਲੇ ਇਹਦੇ ਤੇ ਪਰਚੇ ਹੈਗੇ ਆ। ਸਾਨੂੰ ਇਹ ਗੁਪਤ ਇਨਫੋਰਮੇਸ਼ਨ ਮਿਲੀ ਸੀ ਸਾਡੀ, ਤੇ ਉਹਦੇ ਮੁਤਾਬਕ ਅਸੀਂ ਜਿਹੜਾ ਹੈਗਾ ਅੱਜ ਸਾਰੇ ਐਕਸਾਈਜ਼ ਵਾਲੇ ਤੇ ਅਸੀਂ ਪੰਜਾਬ ਪੁਲਿਸ ਨੇ ਜਿਹੜਾ ਹੈਗਾ ਦੋਨਾਂ ਟੀਮਾਂ ਬਣਾ ਕੇ ਅਸੀਂ ਤੇ ਅੱਜ ਜਿਹੜੇ ਵੱਖ-ਵੱਖ ਜਗ੍ਹਾ ਤੇ ਅਸੀਂ ਰੇਡ ਕੀਤੇ, ਜਿੱਥੇ ਕਿ ਸਾਨੂੰ ਜੱਫਰਵਾਲ ਪਿੰਡ ਤੋਂ ਸਾਨੂੰ ਅੱਜ ਇਹ ਸਾਡੀ ਲਾਹਣ ਤੇ ਸ਼ਰਾਬ ਜਿਹੜੀ ਬਰਾਮਦ ਹੋਈ ਹੈ। ਇਹ ਆਪ ਹੀ ਖੁਦ ਹੀ ਬਣਾਉਂਦਾ ਸੀਗਾ ਤੇ ਤਿਆਰ ਆਪ ਹੀ ਕਰਦਾ ਸੀਗਾ ਤੇ ਕਿਸੇ ਕੋਲੋਂ ਨਹੀਂ ਲੈਂਦਾ, ਕਿਉਂਕਿ ਲਾਹਣ ਮਿਲੀ ਸਾਨੂੰ, ਲਾਹਣ ਜਿਹੜੀ ਹੈਗੀ ਉਹ ਆਪ ਹੀ ਤਿਆਰ ਹੁੰਦੀ ਹੈ ਸ਼ਰਾਬ ਹੈਗੀ। ਨਹੀਂ, ਅਜੇ ਉਹ ਭਗੌੜਾ ਹੈਗਾ, ਉਹ ਨਹੀਂ ਸਾਨੂੰ ਮਿਲਿਆ, ਪਰ ਜਲਦ ਜਿਹੜਾ ਅਸੀਂ ਉਹਨੂੰ ਵੀ ਫੜਾਂਗੇ। ਤੇ ਇਹ ਜਦੋਂ ਉਹਦੀ ਅਰੈਸਟ ਹੋਈ, ਸਾਨੂੰ ਫਿਰ ਪਤਾ ਲੱਗੂਗਾ ਸਾਰਾ ਕਿ ਕੌਣ ਕੌਣ ਇਹਦੇ ਨਾਲ ਹੋਰ ਇਨਵੋਲਵ ਹੈਗੇ ਆ। ਜਿਹੜੇ ਜਿਹੜੇ ਹੋਣਗੇ ਉਹਨਾਂ ਨੂੰ ਅਸੀਂ ਨਾਮਜ਼ਦ ਕਰਾਂਗੇ। ਬਿਲਕੁਲ ਜੀ, ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਹਦਾਇਤਾਂ ਨੇ ਸਾਨੂੰ ਨਸ਼ਿਆਂ ਸੰਬੰਧੀ ਵੀ ਜਿਹੜੀਆਂ ਹੈਗੀਆਂ ਨੇ, ਡੇਲੀ ਦੇ ਡੇਲੀ ਸਾਨੂੰ ਇੰਸਟਰਕਸ਼ਨਾਂ ਮਿਲਦੀਆਂ ਨੇ, ਉਹਦੇ ਮੁਤਾਬਕ ਅਸੀਂ ਡੇਲੀ ਦੇ ਡੇਲੀ ਜਿਹੜੇ ਹੈਗੇ ਆ ਹੋਰ ਜਗ੍ਹਾ ਤੇ ਵੀ ਜਿੱਥੇ ਹੋ ਰਹੇ ਨਸ਼ਿਆਂ ਦੇ ਧੰਦੇ ਹੋ ਰਹੇ ਆ, ਅਸੀਂ ਉਹਨਾਂ ਨੂੰ ਜਲਦ ਕਾਬੂ ਕਰਾਂਗੇ। ਨੂੰ ਵੀ ਜਿਹੜੀ ਕੋਈ ਇਦਾਂ ਦੀ ਹੈਗੀ ਆ, ਸਾਨੂੰ ਇਨਫੋਰਮੇਸ਼ਨ ਦੇਣ, ਜਿਹੜੀ ਉਹਨਾਂ ਦੀ ਗੁਪਤ ਰੱਖੀ ਜਾਊਗੀ ਤੇ ਸਾਡੇ ਨਾਲ ਸਾਥ ਦੇਣ।